ਸੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ Punjab ਦੇ ਜ਼ਿਲ੍ਹੇ ਦੇ ਵਿੱਚ red alert ਕਰ ਦਿੱਤਾ ਗਿਆ ਹੈ। ਜੀ ਹਾਂ, ਕਿਸ ਚੀਜ਼ ਨੂੰ ਲੈ ਕੇ red alert ਕੀਤਾ ਗਿਆ, ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਪੁਲਿਸ ਵੱਲੋਂ ਸਖਤ ਨਾਕੇਬੰਦੀ ਕਰਕੇ ਲੋਕਾਂ ਦੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਜਿਹੜੇ ਵਾਹਨ ਉੱਥੋਂ ਦੀ ਨਿਕਲ ਰਹੇ ਨੇ। ਇਹੀ ਨਹੀਂ, ਉੱਚ ਅਧਿਕਾਰੀ ਸੜਕਾਂ ਤੇ ਨਾਕੇਬੰਦੀ ਲਗਾ ਕੇ ਖੜੇ ਹੋਏ ਨੇ ਅਤੇ ਵਾਹਨਾਂ ਦੀ ਚੈਕਿੰਗ ਕਰ ਰਹੇ ਨੇ। ਖਾਸ ਕਰਕੇ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਫਾਜ਼ਿਲਕਾ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ red alert ਹੋਣ ਦੀ ਖਬਰ ਸਾਹਮਣੇ ਆਉਂਦੀ ਹੈ। ਇਸ ਦੇ ਚਲਦਿਆਂ ਪੁਲਿਸ ਨੇ ਕਈ ਥਾਵਾਂ ਤੇ ਨਾਕੇਬੰਦੀ ਕੀਤੀ ਹੈ। ਦੱਸ ਦਈਏ ਕਿ ਪੁਲਿਸ ਦੇ ਸੀਨੀਅਰ ਅਧਿਕਾਰੀ ਵੀ ਨਾਕਿਆਂ ਤੇ ਖੜੇ ਹੋਏ ਦਿਖੇ ਅਤੇ ਲੋਕਾਂ ਦੀਆਂ ਗੱਡੀਆਂ ਦੀ ਚੈਕਿੰਗ ਕੀਤੀ ਗਈ। ਜਾਣਕਾਰੀ ਮੁਤਾਬਕ ਨਾਕੇਬੰਦੀ ਇਸ ਕਰਕੇ ਕੀਤੀ ਗਈ ਹੈ ਕਿ ਕੋਈ ਸਮਗਲਿੰਗ ਤਾਂ ਨਹੀਂ ਕੀਤੀ ਜਾ ਰਹੀ। ਨਸ਼ੇ ਦੇ ਖਿਲਾਫ ਜੋ ਪੁਲਿਸ ਵੱਲੋਂ ਮੁਹਿੰਮ ਵਿੱਢੀ ਗਈ ਹੈ, ਉਸ ਦੇ ਤਹਿਤ ਇਹ ਨਾਕੇ ਲਗਾਏ ਗਏ ਨੇ। ਗੈਰ ਕਾਨੂੰਨੀ ਗਤੀਵਿਧੀਆਂ ਨੂੰ ਠੱਲ ਪਾਉਣ ਦੇ ਲਈ ਇਸ ਮਕਸਦ ਦੇ ਨਾਲ ਇਹ ਕਾਰਵਾਈ ਕੀਤੀ ਜਾ ਰਹੀ ਹੈ। ਦੂਜੇ ਪਾਸੇ ਫਿਰੋਜ਼ਪੁਰ ਦੇ ਵਿੱਚ ਵੀ red alert ਕੀਤਾ ਗਿਆ ਹੈ ਅਤੇ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਦਾ ਉਦੇਸ਼ ਨਸ਼ੇ ਅਤੇ ਅਪਰਾਧ ਨੂੰ ਠੱਲ ਪਾਉਣਾ ਹੈ। ਇਸ ਦੇ ਬਾਰੇ ਫਿਰੋਜ਼ਪੁਰ ਦੇ ਡੀਐਸਪੀ ਨੇ ਜਾਣਕਾਰੀ ਸਾਂਝੀ ਕੀਤੀ ਹੈ।
ਰੇਂਜ ਦੇ ਡੀਆਈਜੀ ਸਰਦਾਰ ਹਰਮਨਦੀਪ ਸਿੰਘ ਗਿੱਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਫਿਰੋਜ਼ਪੁਰ ਵਿਖੇ ਇੱਕ red alert ਦਾ ਪ੍ਰੋਗਰਾਮ ਜਾਰੀ ਕੀਤਾ ਜਾਂਦਾ, ਜਿੱਥੇ ਕਿ ਸਰਪ੍ਰਾਈਜ਼ ਇਮੀਡੀਏਟਲੀ ਨਾਕੇ ਲਗਾਏ ਜਾਂਦੇ ਆ। ਫਿਰੋਜ਼ਪੁਰ ਸਿਟੀ ਸਬ ਡਿਵੀਜ਼ਨ ਦੇ ਵਿੱਚ ਇਸ ਵੇਲੇ ਸੋਲਾਂ ਨਾਕੇ ਲੱਗੇ ਹੋਏ ਆ, ਜੋ ਵੱਖ-ਵੱਖ ਸਟਾਫ ਦੇ ਨਾਲ ਇਹ ਨਾਕੇ ਇਮੀਡੀਏਟਲੀ ਲਾਏ ਜਾਂਦੇ ਆ। ਇਹਦੇ ਵਿੱਚ ਦਿਸ਼ਾ ਨਿਰਦੇਸ਼ ਇਹ ਹੁੰਦੇ ਆ ਜਨਰਲੀ ਕਿ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕੀਤੀ ਜਾਏ, ਵਹੀਕਲਸ ਚੈੱਕ ਕੀਤੇ ਜਾਣ, ਤਾਂ ਜੋ ਲੋਕਾਂ ਨੂੰ ਸੁਰੱਖਿਆ ਯਕੀਨੀ ਬਣਾਈ ਜਾ ਸਕੇ।
ਸਰ, ਟੋਟਲ ਕਿੰਨੇ ਨਾਕੇ ਹੈ ਤੁਹਾਡੇ ਸਬ ਡਿਵੀਜ਼ਨ?
ਇਸ ਵੇਲੇ ਸਿਟੀ ਸਬ ਡਿਵੀਜ਼ਨ ਦੇ ਵਿੱਚ ਸੋਲਾਂ ਨਾਕੇ ਹੈ ਜੀ, ਜਿਹੜੇ ਵੱਖ-ਵੱਖ ਪੁਆਇੰਟਾਂ ਦੇ ਵਿੱਚ, ਕੁਝ ਸ਼ਹਿਰ ਤੋਂ ਬਾਹਰ ਜਾਣ ਵਾਲੇ ਪੁਆਇੰਟ ਹੈ, ਕੁਝ ਜਿਹੜੇ ਬਿਜ਼ੀ ਪੁਆਇੰਟ ਹੈ ਉੱਥੇ ਹੈ, ਕੁਝ ਪਿੰਡਾਂ ਦੇ ਵਿੱਚ ਜਿੱਥੇ ਕਿ ਬਹੁਤ ਘੱਟ ਪੁਲਿਸ ਦਾ ਕਈ ਵਾਰੀ ਆਮਦੋ ਰਫਤ ਹੋ ਜਾਂਦੀ ਹੈ, ਉੱਥੇ ਇਮੀਡੀਏਟ ਨਾਕਾ ਲਾ ਕੇ ਤੇ ਲਗਾਏ ਜਾਂਦੇ ਆ ਨਾਕੇ। red alert ਇੱਕ ਜਿਹੜਾ ਸਾਡਾ ਇਹ ਇਮੀਡੀਏਟ ਨਾਕੇ ਲਗਾਉਣ ਦਾ ਇੱਕ ਜਿਹੜਾ ਅਭਿਆਨ ਹੈ, ਉਹਨੂੰ red alert ਦਾ ਇੱਕ ਨਾਂ ਦਿੱਤਾ ਗਿਆ। ਇਹਦੇ ਵਿੱਚ ਦੁਪਹਿਰ ਨੂੰ ਅੱਜ ਤਾਂ ਪ੍ਰੋਗਰਾਮ ਇਸ ਕਰਕੇ ਕੀਤਾ ਗਿਆ ਕਿ ਦੁਪਹਿਰੇ ਲੋਕਾਂ ਦੀ ਆਮਦੋ ਰਫਤ ਵੈਸੇ ਘੱਟ ਹੁੰਦੀ ਹੈ, ਪਰ ਕੋਈ ਟਾਵਾਂ ਟਾਵਾਂ ਨਿਕਲਦਾ, ਤਾਂ ਜੋ ਸਨੈਚਰਸ, ਕੋਈ ਹੋਰ ਸ਼ੱਕੀ ਪੁਰਸ਼, ਕੋਈ ਹੋਰ ਗਲਤ ਅਨਸਰ ਇਸ ਟਾਈਮ ਤੇ ਬਾਹਰ ਨਾ ਹੋਵੇ। ਇਹ ਸਰਪ੍ਰਾਈਜ਼ ਚੈੱਕ ਨਾਕੇ ਇਸ ਕਰਕੇ ਲਗਾਏ।